ਤੁਸੀਂ ਦੇਖ ਰਹੇ ਹੋ 24 ਪੰਜਾਬੀ ਚੈਨਲ ਤੁਹਾਡਾ ਆਪਣਾ ਚੈਨਲ ਪੰਜਾਬ ਸਰਕਾਰ ਬੋਲੋ ਜੁੱਧ ਨਸ਼ਾ ਵਿਰੁੱਧ ਤਹਿਤ ਮਹਮ ਤਹਿਤ ਜਿੱਥੇ ਨਸ਼ਾ ਤਸਕਰੀਆਂ ਦੇ ਖਿਲਾਫ ਵੱਡੀ ਮਹਮ ਚੜੀ ਗਈ ਹੈ ਹੁਣ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾਏ ਜਾ ਰਹੇ ਹਨ ਜੋ ਪਿੰਡਾਂ ਦੇ ਨਸ਼ਾ ਮੁਕਤ ਹੋ ਸਕੀ ਇਸ ਲਈ ਨਾਬਾ ਬਲਾਗ ਦੇ ਪਿੰਡ ਦਲੱਦੀ ਵਿਖੇ ਪਿੰਡ ਦੀ ਪੰਚਾਇਤ ਵੱਲੋਂ ਮਤਾ ਪਾਇਆ ਕਿ ਜੇਕਰ ਕੋਈ ਵੀ ਵਿਅਕਤੀ ਪਿੰਡ ਦਾ ਨਸ਼ਾ ਵੇਚਦਾ ਨਸ਼ਾ ਤਸਕਰੀ ਵਿੱਚ ਫੜਿਆ ਜਾਵੇਗਾ ਤਾਂ ਪਿੰਡ ਵਾਸੀ ਉਸ ਦੀ ਜਮਾਨਤ ਨਹੀਂ ਕਰਾਉਣਗੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਪਿੰਡ ਵੱਲੋਂ ਪੰਚਾਇਤ ਵੱਲੋਂ ਦਸਖਤ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਇਹ ਇੱਕ ਸਲਾਘਾਯੋਗ ਉਪਰਾਲਾ ਹੈ ਕਿਉਂਕਿ ਇਸ ਦੇ ਨਾਲ ਅੱਜ ਦੇ ਜਿਹੜੇ ਨੌਜਵਾਨ ਨੇ ਨਸ਼ੇ ਤੋਂ ਰਹਿਤ ਕਰਨ ਦੇ ਲਈ ਇਹ ਬਹੁਤ ਵਧੀਆ ਉਪਰਾਲੇ ਪਿੰਡਾਂ ਦੀਆਂ ਪੰਚਾਇਤਾਂ ਤੇ ਸਰਕਾਰ ਵੱਲੋਂ ਕੀਤੇ ਜਾ ਰਹੇ ਹਨ ਦੂਜੇ ਪਾਸੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਵੀ ਭਰੋਸਾ ਦਿੱਤਾ ਕਿ ਨਸ਼ੇ ਤਸਕਰਾ ਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ ਕਿ ਦੇ ਇਕੱਲੇ ਪੁਲਿਸ ਕੁਝ ਵੀ ਨਹੀਂ ਕਰ ਸਕਦੀ ਕਿਉਂਕਿ ਲੋਕਾਂ ਦਾ ਸਾਥ ਵੀ ਬਿਲਕੁਲ ਨਾਲ ਚਾਹੀਦਾ ਹੈ ਕਿਉਂਕਿ ਬਲਾਕ ਪਿੰਡ ਦਲੱਦੀ ਦੇ ਜਿੱਥੇ ਗੁਰਚੰਡ ਸਿੰਘ ਪੰਚਾਇਤ ਵੱਲੋਂ ਇਹ ਮਤਾ ਪਾਇਆ ਗਿਆ ਹੈ ਜੇਕਰ ਕੋਈ ਵੀ ਕਹਿੰਦਾ ਪਿੰਡ ਵਿੱਚ ਤਲਾਸ਼ੀ ਨਸ਼ਾ ਤਸਕਰੀਆ ਕੰਮ ਕਰਦੇ ਪਿੰਡ ਵਸਦੀਉ ਦੀ ਕੋਈ ਜਮਾਤ ਨਹੀਂ ਕਰਾਉਣ ਜਾਣਗੇ ਕਿਉਂਕਿ ਨਾਭਾ ਪੁਲਿਸ ਵੱਲੋਂ ਉਸ ਦੇ ਪਰਾਲੀ ਦੀ ਸਲਾਹਗਾ ਕੀਤੀ ਜਾ ਰਹੀ ਹੈ ਜਿੱਥੇ ਸਦਰ ਥਾਣਾ ਦੇ ਸਬ ਇੰਸਪੈਕਟਰ ਨਵਦੀਪ ਕੌਰ ਚੈਲ ਨੇ ਕਿਹਾ ਕਿ ਤਕਰੀਬਨ ਪਿੰਡ ਵੱਲੋਂ ਇਹ ਮਤਾ ਪਾਇਆ ਗਿਆ ਹੈ ਨਸ਼ਾ ਤਸਕਰੀ ਨਾਲ ਖਲਾਫ ਬੈਗੀ ਹੈ ਇਹ ਬਹੁਤ ਹੀ ਬਹੁਤ ਹੀ ਸਲਾਹਗਾਜੋਗ ਉਪਰਾਲਾ ਹੈ ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਨਸ਼ਾ ਬੁਰਦ ਬਡੀ ਮਹਿਮ ਚੜੀ ਗਈ ਹੈ ਕਿਉਂਕਿ ਜੇਕਰ ਸਾਰੇ ਰਲ ਮਿਲ ਕੇ ਨਸ਼ੇ ਦੇ ਖਿਲਾਫ ਜਾਗਰੂ ਕਰਾਂਗੇ ਤਾਂ ਇਸ ਦੇ ਨਾਲ ਬਹੁਤ ਹੀ ਵਧੀਆ ਕੰਮ ਹੋ ਸਕਣਗੇ ਕਿਉਂਕਿ ਨਸ਼ਾ ਨੂੰ ਪਾਉਣ ਦੇ ਲਈ ਲੋਕਾਂ ਦਾ ਨਾਲ ਸਾਥ ਮਿਲਣਾ ਸਭ ਤੋਂ ਚ ਬੜੀ ਜ਼ਰੂਰਤ ਹੈ ਕਿਉਂਕਿ ਕੱਲੀ ਜੇਕਰ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨਹੀਂ ਜਦੋਂ ਆਮ ਲੋਕਾਂ ਦਾ ਸਾਥ ਮਿਲ ਜਾਵੇ ਤਾਂ ਇਹ ਬੜੇ ਬੜੀ ਮਹਿਮਾਨ ਹੋਈ ਤੀਖਾ ਕੀਤਾ ਜਾਂਦਾ ਤੇ ਲੋਕਾਂ ਨੂੰ ਨਸ਼ੇ ਤੋਂ ਖਿਲਾਫ ਮਹਿਮ ਨੂੰ ਜਾਗਰੂ ਕਰਨ ਲਈ ਸਭ ਤੋਂ ਵੱਡਾ ਪ੍ਰਾਲਾ ਕੀਤਾ ਜਾਂਦਾ ਆ ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰਾਏ ਪਿੰਡ ਵਾਸੀ ਅਤੇ ਥਾਣਾ ਮੁਖੀ ਕਰਾਲੋ ਇਹਦਾ ਬੁੱਕ ਕਰਾਣੀ ਪੈਣੀ ਜਿੰਨਾ ਕੋਈ ਹੋ ਹਾਂਜੀ ਹਾਂਜੀ ਕਰਾ ਲੇ ਜੀ ਉਹਦਾ ਦੋਤਾ ਜੀ ਨਕਰ ਵੱਲੋਂ ਬੱਚਿਆਂ ਨੂੰ ਵੀ ਅਤੇ ਬੱਚੇ ਜਿਹੜੇ ਅਜੇ ਗਿਆਨੇ ਹੋ ਗਏ ਉਹ ਤੋਂ ਪਹਿਲਾਂ ਉਹ ਬਾਤੂ ਨਿਆਣੇ ਵੀ ਨੇ ਉਹਨਾਂ ਨੂੰ ਵੀ ਇਹੀ ਬੇਨਤੀ ਕਰਦੇ ਆਂ ਵੀ ਉਹ ਸਾਡੇ ਕਾਇਦੇ ਕਰਨ ਵਾਲਾ ਹੋ ਪਹਿਲਾਂ ਮੈਂ ਬੇਨਤੀ ਮਾਪਾਪੋ ਅੱਜ ਤੁਹਾਡੇ ਪਿੰਡ ਦੇ ਸਰਪੰਚ ਗੁਰਜੰਤ ਸਿੰਘ ਜੀ ਵੱਲੋਂ ਪੜਾਈ ਵਧੀਆ ਉਪਰਾਲਾ ਨਸ਼ਿਆਂ ਦੇ ਬਿਲਕੁਲ ਕਰਾਇਆ ਗਿਆ ਹੈ ਤਾਂ ਜੀ ਜਾਂ ਸਰਪੰਚ ਪੰਚੀ ਕਰਦੇ ਨੇ ਇਹਦੇ ਲਈ ਉਹਨੇ ਸਾਰਿਆਂ ਨੂੰ ਸਹਿਯੋਗ ਕਰਕੇ ਇੱਕ ਵਧੀਆ ਪਲੇਗਰ ਬਣਾਉਣਾ ਚਾਹੀਦਾ ਕਿ ਜਿਵੇਂ ਯਾਰ ਛੋਟੇ ਬੱਚੇ ਨੇ ਇਹ ਗੁਲੀ ਤੋਂ ਖੇਡਾ ਪਰ ਧਿਆਨ ਦੇ ਸਾਰੇ ਇੱਕ ਪੁਲਿਸ ਅਧਿਕਾਰੀਆਂ ਦੇ ਸਿਰ ਤੇ ਸੁਰ ਦਿਨੇ ਆ ਕਿ ਪੁਲਿਸ ਕੀ ਕਰ ਰਹੀ ਹੈ ਇਹਦੇ ਲਈ ਅਸੀਂ ਜੋ ਕਰ ਰਹੇ ਹਾਂ ਉਹ ਤਾਂ ਇੱਕ ਵੱਖਰਾ ਅੰਗਰ ਹੈ ਥੋਡੇ ਸਾਰਿਆਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਨਸ਼ਾ ਆਮ ਤੌਰ ਤੇ ਥੋਡੇ ਸਾਰਿਆਂ ਦੇ ਪਰਿਵਾਰਾਂ ਦੇ ਜਦੋਂ ਸ਼ੁਰੂ ਹੁੰਦਾ ਤਾਂ ਸਭ ਤੋਂ ਪਹਿਲਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਨਸ਼ਾ ਸ਼ੁਰੂ ਹੋ ਚੁੱਕਿਆ ਹੈ ਸਾਡੇ ਪਰਿਵਾਰ ਦੇ ਵਿੱਚ ਦੇ ਵਿੱਚ ਉਸ ਜਨਮ ਦਿੱਤਾ ਜਾਂਦਾ ਹੈ ਬਾਕੀ ਨੌਜਵਾਨ ਪੀੜ੍ਹੀ ਜਿਹੜੀ ਹੈ ਚੰਗੇ ਰਸਤੇ ਤੇ ਜਾਣ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸਰਪੰਚਰ ਤੋਂ ਵੀ ਬੇਤੀ ਕਰਦੀ ਹਾਂ ਕਿ ਪਿੰਡੂ ਪੱਧਰ ਤੇ ਵਧੀਆ ਗਰਾਊਂਡ ਬਣਾਏ ਜਾਣ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਆ ਗਰਾਊਂਡ ਦੇ ਵਿੱਚ ਜਦੋਂ ਬੱਚੇ ਜਾਂਦੇ ਆ ਮੈਂ ਖੁਦ ਵੀ ਇੱਕ ਸਪੋਰਟਸਮੈਨ ਆ ਜਦੋਂ ਬੱਚੇ ਸਪੋਰਟਸ ਦੇ ਵਿੱਚ ਰੁਚੀ ਹੈ ਗੱਡਣੀ ਬਹੁਤ ਸੌਖੀ ਹੈ ਇਹ ਜਿਹੜੀ ਕੁਰਤੀ ਹੈ ਇਹ ਪਰਿਵਾਰਾਂ ਤੋਂ ਉੱਠਦੀ ਹੈ ਤੇ ਸਮਾਜ ਦੇ ਵਿੱਚ ਫੈਲ ਜਾਂਦੀ ਹੈ ਆਪਾਂ ਹਮੇਸ਼ਾ ਇਹ ਸੋਚਦੇ ਆ ਕਿ ਪੁਲਿਸ ਦੇ ਲਈ ਕੁਝ ਕਰ ਨਹੀਂ ਰਹੀ ਜਾਂ ਕਿਵੇਂ ਕਰ ਰਹੀ ਹੈ ਇਹ ਪੁਲਿਸ ਦਾ ਕੀ ਯੋਗਦਾਰ ਹੈ ਕਿਉਂਕਿ ਮੈਂ ਇੱਥੇ ਅੱਜ ਤੋਂ ਸਾਡੇ ਬੋਦੀ ਖੁੱਡੀ ਕਾਰ ਪੁਜਾਰੀ ਬਹੁਤ ਜ਼ਰੂਰੀ ਹੈ ਉਕਿ ਜਦੋਂ ਵੀ ਕੋਈ ਬੱਚਾ ਜਾਂ ਕੋਈ ਨੌਜਵਾਨ ਨਸ਼ੇ ਦੇ ਅੱਧ ਰਸਤੇ ਵਿੱਚ ਜਾਂਦਾ ਹੈ ਤਾਂ ਉਹਦੇ ਪਰਿਵਾਰ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ ਤਾਂ ਉਹਨਾਂ ਦਾ ਵੀ ਪਹਿਲਾ ਫਰਜ਼ ਉਹਨਾਂ ਦਾ ਹੈ ਕਿ ਉਹ ਸਾਨੂੰ ਸੂਚਿਤ ਕਰਨ ਕਿ ਸਾਡਾ ਬੱਚਾ ਇੱਕ ਗਲਤ ਸਮਾਜ ਦੇ ਵਿੱਚ ਕਦਮ ਰੱਖ ਚੁੱਕਾ ਹੈ ਜਦ ਕਿ ਆਪਾਂ ਪੁਲਿਸ ਦੇ ਕੋਲ ਉਦੋਂ ਆਨੇ ਆ ਜਦੋਂ ਉਹ ਚੀਜ਼ ਬਹੁਤ ਅੱਗਾਂੀਆਂ ਵੀ ਗੇਟ ਹੁੰਦੀਆਂ ਹਨ ਜਦੋਂ ਕੋਈ ਵੀ ਚੱਲਣਾ ਉਹਨੇ ਇਹ ਤਾਂ ਆਣਾ ਨਹੀਂ ਚੰਗੀਆਂ ਕਿ ਬਾੜੀਆਂ ਹਰ ਤਰ੍ਹਾਂ ਦੀਆਂ ਵੀਡੀਓਗ੍ਰਾਫੀ ਤੁਹਾਨੂੰ ਮਿਲੂ ਨਹੀਂ ਦੇਖਣ ਦੀ ਉਰੇ ਵਿੱਚ ਜਿਹੜਾ ਫੋਨ ਹੈ ਉਹ ਵੀ ਇੱਕ ਸਭ ਤੋਂ ਵੱਡਾ ਆਰੇਣਾ ਹੈ ਅੱਜ ਦੇ ਮਾਈਕ ਦੇ ਵਿੱਚ ਕਿ ਕੰਸਤ ਰਸਤੇ ਆਦੇ ਵਿੱਚ ਜਾਂ ਇਹ ਮੋਬਾਈਲ ਫੋਨਾਂ ਦੇ ਵਿੱਚ ਹੀ ਬਰੇ ਦਿੰਦੇ ਨੇ ਉਰੇ ਪਰਟੀਓ ਦਾ ਜਿਹੜਾ ਸਾਰਾ ਧਿਆਨ ਹੈ ਚੰਗੀਆਂ ਚੰਗੀਆਂ ਨਕਸਸ ਵਾਈਸ ਤੋਂ ਹੈ ਕਿ ਆਪਣੇ ਨਗਰ ਵਿੱਚ ਮੀਟਿੰਗ ਕਰਤੀ ਗਈ ਸੇ ਸਾਰੀ ਸੰਗਤ ਦਾ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਸਕਤੀ ਸਾਹਿਬ ਪਹੁੰਚੇ ਹਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਸੰਤਾਨ ਸਾਹਿਬ ਨੇ ਆਰਨਾ ਨਗਰ ਦੇ ਲਈ ਇਹ ਪ੍ਰੋਗਰਾਮ ਰੱਖਿਆ ਸੀ ਸਾਰੇ ਦੇ ਨਗਰ ਵਾਸੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਪਟਿਆ ਦੇ ਨਾਲ ਇਹ ਨਸੇ ਵਾਲੇ ਪਾਸੇ ਹੱਥੋਂ ਜਾਣਦੇ ਹੋ ਅਸੀਂ ਛੋਟੇ ਨਾਲ ਪੰਚਾਇਤ ਪੁਲਿਸ ਪ੍ਰਸ਼ਾਸਨ ਸਰਕਾਰਾਂ ਦੇ ਇੰਨਾ ਪ੍ਰਾਲਾ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਮੁਰਮੁਰ ਕਹਿ ਰਹੇ ਹਾਂ ਕਿ ਜਿਹੜੇ ਕੱਲੇ ਕੱਲੇ ਜਿਹੜਾ ਹਰਮਾਨ ਸਾਹਿਬ ਨੇ ਐਡਾ ਮੋਹਲਾ ਕੀਤਾ ਉਹ ਕਿਹੜੇ ਨਾਲ ਹੋ ਗਿਆ ਵੈਸੇ ਤਾਂ ਜਿਹੜਾ ਇਹ ਪ੍ਰਾਲਾ ਤੁਸੀਂ ਕਰਾਣੇ ਉਹ ਪਿੰਡਾਂ ਦੇ ਪੱਧਰ ਤੇ ਬੜਾਈ ਇੱਕ ਵਧੀਆ ਥੋੜਾ ਯੋਗਦਾਨ ਹੈ ਸਾਡੇ ਸਾਡੇ ਪ੍ਰਤੀ ਵੀ ਇੱਕ ਯੋਗਦਾਨ ਮੰਨਿਆ ਜਾਂ ਅਸੀਂ ਇਹ ਮੰਨਦੇ ਹਾਂ ਕਿ ਪੁਲਿਸ ਦੇ ਪ੍ਰਤੀ ਵੀ ਇੱਕ ਮਦਦ ਹੈ ਕਿਉਂਕਿ ਜੇ ਹਰ ਪਿੰਡ ਇਹ ਚੀਜ਼ਾਂ ਸੋਚੇ ਉਹ ਮਾੜੇ ਬੱਚਿਆਂ ਦੇ ਨਾਲ ਜਾਂ ਮਾੜੀਆਂ ਰੀਲਾਂ ਦੇਖ ਦੇ ਕੇ ਹਰ ਥੋੜਾ ਵੀ ਬੇੜਾ ਫਰਕ ਪਾ ਸਕਦੇ ਹਾਂ। ਸੋ ਵੀ ਆਸ ਰੱਖਦੇ ਹਾਂ ਕਿ ਆਪਣੇ ਬੱਚਿਆਂ ਨੂੰ ਚੰਗੀਆਂ ਖੇਡਾਂ ਵੱਲ ਲਾਓ। ਬੱਚੇ ਬੱਤੇ ਹੋ ਰਹੇ ਨੇ ਪਿੰਡਾਂ ਦੇ ਵਿੱਚ ਛੋਟੇ ਬੱਚੇ ਵੀ ਲੱਗੇ ਹਰ ਉਹ ਮੜਦਾ ਬੱਚਾ ਤੁਸੀਂ ਵੀ ਨਹੀਂ ਕਿ ਬੱਚੇ ਵੇਰਾਉਂਦੇ ਨੂੰ ਨਹੀਂ ਦੇ ਸਕਦਾ ਵੱਡੇ ਵੀ ਉੱਥੇ ਸਹਿਯੋਗ ਕਰਦਾ ਕਰਦਾ ਜੀ ਕੋਈ ਬਹੁਤ ਜਗ੍ਹਾ ਕਦੀ ਨਹੀਂ ਪਈ ਹੈ ਉਸੇ ਨੂੰ ਸਾਫ ਸੁਥਰਾ ਕਰਦੇ ਉਹ ਲੋਕ ਜਿਹੜੇ ਕਰਦੇ ਨੇ ਉਹ ਲੋਕ ਭੈਣ ਜੀ ਨੇ ਸਾਥ ਬੋਲੇ ਨੇ ਬਹੁਤ ਬਹੁਤ ਵਧੀਆ ਧੰਨਵਾਦ ਇਹਨਾਂ ਦਾ ਪਹਿਲਾਂ ਸਰਕਾਰ ਨੇ ਜਿਹੜਾ ਐਡਾ ਪ੍ਰਾਲਾ ਕੀਤਾ ਉਤਤਾਰ ਮੇਰਾ ਪੁਲਿਸਦਾਰ ਸਾਹਿਬ ਇੰਨਾ ਸਾਥ ਦੇ ਰਿਹਾ ਪਿੰਡਾਂ ਪਿੰਡਾਂ 'ਚ ਜਾ ਕੇ ਪਤਾ ਲੱਗਦਾ ਕਿ ਉਹਨਾਂ ਸਾਨੂੰ ਮੌਕੇ ਤੇ ਸਨੇਹਾ ਮਿਲਿਆ ਅਸੀਂ ਨਕਰਪੁਰੇ ਬੇਨਤੀ ਕੀਤੀ ਨਕਰ ਦੇ ਸਾਥ ਦਾ ਬਹੁਤ ਯਾਰੀ ਸਾਡੇ ਮਾਨ ਨੂੰ ਸਿੰਘ ਸਾਹਿਬ ਨੇ ਜਿਹੜੀ ਇਹ ਨਸ਼ਾ ਦੇ ਖਰੂਦ ਨੂੰ ਹੁੰ ਚਲਾਈ ਹੈ ਇਹ ਬਹੁਤ ਹੀ ਵਧੀਆ ਐਡੂਕੇਟਿਵ ਸਾਨੂੰ ਪਬਲਿਕ ਵੱਲੋਂ ਆਮ ਪਿੰਡਾਂ ਪੰਚਾਇਤਾਂ ਵੱਲੋਂ ਬਹੁਤ ਹੀ ਵਧੀਆ ਹੋ ਰਿਹਾ ਹੈ ਇਹ ਪਿੰਡ ਦੀ ਪੰਚਾਇਤਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਕਰਾਏ ਜਾ ਰਹੇ ਨੇ ਇੱਕ ਬੜਾ ਹੀ ਵਧੀਆ ਮੈਸੇਜ ਆ ਰਿਹਾ ਯੰਗ ਜਨਰੇਸ਼ਨ ਨੂੰ बिकॉज ਯੰਗ ਜਨਰੇਸ਼ਨ ਨੂੰ ਇਦਾਂ ਦੇ ਮੈਸੇਜ ਵੀ ਆਪਾਂ ਦਿੰਦੇ ਰਹੀਏ ਆਪਾਂ ਸਾਰੇ ਰਲ ਮਿਲ ਕੇ ਨਸ਼ਿਆਂ ਦੀ ਗ੍ਰੀਤੀ ਨੂੰ ਦਰਦ ਮੁਕਾ ਸਕਦੇ ਕੋਈ ਲੋਕ ਨੂੰ ਆਤਮਹਾਰੇ ਦੀ ਅਧਿਆਨ ਲੱਗੇ ਕਿ ਕਿਵੇਂ ਜੁੜੇ ਇਹ ਅਸੀਂ ਬਹੁਤ ਜਗ੍ਹਾ ਦੇਖ ਰਹੇ ਹਾਂ ਕਿ ਪਬਲਿਕ ਖੁਦ ਬਹੁਤ ਤਰ੍ਹਾਂ ਦੇ ਸਟੈਪ ਆਨ ਕਰ ਰਹੀ ਹੈ ਕਿ ਨਸ਼ਿਆਂ ਦੇ ਕਰੋਧ ਤੋਂ ਯੰਗ ਛੱਡ ਗਈ ਹੈ ਕਿ ਆਪਾਂ ਦੇ ਇਹ ਬਹੁਤ ਵਧੀਆ ਗੱਲ ਹੈ ਕਿ ਇਸ ਦੇ ਲਈ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਹਰ ਹੁਣੇ ਪਹੁੰਚਦੇ ਹਾਂ ਅਸੀਂ ਪਿੰਡ ਆਏ ਹਾਂ ਕਿ ਪਿੰਦੇ ਪੰਚਾਇਤ ਮੈਂਬਰ ਦੇ ਪਿੰਦੇ ਸਰਪੰਚ ਸਾਹਿਬ ਸਟੌਰ ਗੁਰਦਨ ਸਿੰਘ ਜੀ ਸਾਡੇ ਨਾਲ ਆਜਨੇ ਸਮਨਾਤੇ ਦਿੱਤੇ ਇਹਨਾਂ ਨੇ ਬੜਾ ਵਧੀਆ ਇੱਕ ਯੰਗ ਜਨਰੇਸ਼ਨ ਨੂੰ ਮੈਸੇਜ ਅੱਜ ਇੱਕ ਸੈਮੀਨਾਰ ਕਰਾ ਕੇ ਦਿੱਤਾ ਤੇ ਇੱਥੇ ਇਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਪਿੰਡੇ ਵਿੱਚ ਇੱਕ ਪਲੇਗਰਾਉਂਡ ਤਿਆਰ ਕਰ ਰਹੇ ਹਾਂ ਤਾਂ ਕਿ ਜਿਹੜੀ ਯੂਥ ਹੈ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖੇਡਾਂ ਦੇ ਵੱਲ ਵਿੱਚ ਉਹਨਾਂ ਦੀ ਲੱਗੇ ਆਨੰਦ ਲਵੇ ਇਸ ਤਰ੍ਹਾਂ ਦੇ ਦੇ ਉਸ ਕੰਪੀਅਰ ਤੋਂ ਮਤਾ ਵੀ ਪਾਇਆ ਗਿਆ ਜੀ ਪੰਚਾਇਤ ਵੱਲੋਂ ਇੱਕ ਵੱਖਰੇ ਤੌਰ ਤੇ ਮਤਾ ਤਿਆਰ ਕੀਤਾ ਗਿਆ ਕਿ ਅਸੀਂ ਮੁਸਿਆਂ ਦੇ ਜਿਹੜੇ ਆਧੇ ਲੋਕ ਨੇ ਉਹਨਾਂ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸਾਥਨ ਨਹੀਂ ਦਵਾਗੇ ਪਿੰਡ ਦੀ ਪੰਚਾਇਤ ਨੇ ਖੁਦ ਅੱਗੇ ਹੋ ਕੇ ਇਹ ਮਤਾ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਪਾਇਆ ਇੱਕ ਬਹੁਤ ਹੀ ਵਧੀਆ ਸਟੈਪ ਹੈ ਤਾਂ ਕਿ ਮਤਲਬ ਇਸ ਰੀਤੀ ਨੂੰ ਆਪਾਂ ਜੜ ਤੋਂ ਸਮਾ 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 ਮੈਂ ਯੰਗਸਟਰਸ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਅਸੀਂ ਖੁਦ ਵੀ ਮੈਂ ਇੱਕ ਸਪੋਰਟਸਮੈਨ ਆ ਜੇ ਸਾਡੇ ਵੱਲੋਂ ਜਾਂ ਮੇਰੇ ਵੱਲੋਂ ਵੀ ਕੋਈ ਵੀ ਇਹਨਾਂ ਨੂੰ ਤਾਂ ਯੋਗ ਦੀ ਲੋੜ ਹੈ ਸਪੋਰਟਸ ਦੇ ਲਈ ਇਹ ਸਪੋਰਟਸ ਵੱਲੋਂ ਆਪਣੀ ਰੁਚੀ ਵਿਵਧਾਨ ਤਾਂ ਕਿ ਆਪਾਂ ਇਸ ਨਸ਼ਿਆਂ ਦੀ ਕੁਰੀਤੀ ਤੋਂ ਬੱਚਿਆਂ ਨੂੰ ਪਰਾ ਕਰਕੇ ਖੇਡਾਂ ਦੇ ਵੱਲ ਤੇ ਆਪਣੀ ਸਰੀਰਕ ਤੰਦਰੁਸਤੀ ਵੱਲ ਆਉਣੀ ਚਾਹੀਦੀ ਹੈ ਮੈਂ ਇਹੀ ਕਹਿਣਾ ਚਾਹੁੰਦਾ ਜੀ ਪਹਿਲਾਂ ਤਾਂ ਸਾਨੂੰ ਸਰਕਾਰ ਵੱਲੋਂ ਅਸੀਂ ਆਲਾ-ਦਾਲਾ ਦੇਖ ਕੇ ਬਹੁਤ ਸਾਨੂੰ ਅਪਰਾਧਾ ਵਧੀਆ ਲੱਗਿਆ ਫਿਰ ਅਸੀਂ ਪੋਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰੀ ਇਹਨਾਂ ਨਾਲ ਵੀ ਤੁਹਾਨੂੰ ਮੋਢੇ ਨਾਲ ਮੋਢਾ ਲਾ ਕੇ ਤਾਲੂ ਫਿਰ ਮੈਂ ਪਿੰਡ ਦੇ ਵਿੱਚ ਗੱਲ ਕਰੀ ਮੈਂ ਇਹ ਆਪਣੇ ਪਿੰਡ ਦੇ ਵਿੱਚ ਵੀ ਨਥੇ ਦੀ ਆਵਾਜ਼ ਮਾਰੀ ਆ ਰਹੀ ਲੋਕਾਂ ਨੇ ਬਹੁਤ ਸਾ ਦਿੱਤਾ ਲੋਕ ਕਹਿੰਦੇ ਜੀ ਆਪਾਂ ਸੈਰੀਆਂ ਨੂੰ ਕਰੋ ਵੀ ਕੱਲੋਂ ਆਪਾਂ ਨੂੰ ਕੋਈ ਬੱਚਾ ਹੋ ਹੋਂਦਾ ਨਥਾ ਕਰਦਾ ਜਾਂ ਕੋਈ ਬਾਹਰੋਂ ਅੰਦਰੋਂ ਵੇਚਦਾ ਫੜਦਾ ਅਸੀਂ ਉਹਦੀ 100% ਨਹੀਂ ਦਰਪ ਕਰਾਂਗੇ ਨਾ ਉਹਦੀ ਜ਼ਬਾਨ ਨਾ ਉਹਦਾ ਮਿਲ ਨਹੀਂ ਨਾ ਉਹਨੂੰ ਪਤਾ ਲਈ ਉਹਦਾ ਸਾਡੇ ਜਿਹੜਾ ਜਾ ਉਹਦੇ ਨਾਲ ਸਾਡਾ ਬਾਈਕਾਰ ਮਤਾ ਵੀ ਪਾਇਆਗੇ ਮਤਾ ਵੀ ਪਾਇਆ ਜੀ ਮਤਾ ਪਨਕੇ ਮਤੇ ਦੀ ਵੀ ਕੇਪ ਆਇਆ ਗਿਆ ਵੀ ਜੇ ਕੋਈ ਬਾਹਰੋਂ ਅੰਦਰੋਂ ਨਥਾ ਪੇਛਦਾ ਫੜਿਆ ਜਾਂਦਾ ਜਾਂ ਕੋਈ ਦਸੂ ਹੈ ਵੀ ਤਾਂ ਅਸੀਂ ਉਹਦੋਂ ਵੱਧ ਤੋਂ ਵੱਧ ਮਾਨ ਕਰਾਂਗੇ ਪਿੰਡ ਨੂੰ ਸਮਾਰਾਂਗੇ ਪਿੰਡ ਦੇ ਵਿੱਚ ਉਹਦਾ ਮਾਨ ਕਰਾਂਗੇ ਮਾਨ ਵਧਾਵਾਂਗੇ ਹੋਰ ਲੋਕਾਂ ਨੂੰ ਕੀ ਮੈਸੇਜ ਕਰੇ ਵੀ ਗੱਲਾਂ ਚੰਨ ਹੋਰ ਪੰਚਾਇਤਾਂ ਹੋਰ ਪੰਚਾਇਤਾਂ ਨੂੰ ਵੀ ਅਸੀਂ ਇਹੀ ਕਹਿੰਦੇ ਆਂ ਵੀ ਜਿਵੇਂ ਚਲੋ ਪ੍ਰਮਾਤਮਾ ਕਰੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਸਾਨੂੰ ਵੀ ਦਵਾਂਗੇ ਕਿ ਸਾਡੀ ਵੀ ਤੁਹਾਡੇ ਵਾਲੇ ਵਾਲੇ ਪਿੰਡਾਂ ਦੇ ਵਿੱਚ ਲੋੜ ਪਊ ਅਸੀਂ ਨਾਲ ਜਾ ਕੇ ਮੋਢਾ ਮੋਢਾ ਲਾਵਾਂਗੇ ਤਾਨੂੰ ਲੱਗਦਾ ਜੀ ਇਕੱਲੇ ਪੁਲਸਰ ਤੋਂ ਨਹੀਂ ਜਾਨੀ ਕਿ ਸਾਰਿਆਂ ਨੂੰ ਇਕੱਠੇ ਹੋਣ ਬਿਲਕੁਲ ਸਾਰਿਆਂ ਦਾ ਹੱਕ ਆ ਜੀ ਪੁਲਸਰ ਤਾਂ ਫੜੇ ਨਾਲ ਆਏ ਵੀ ਜਾਂ ਮੈਂ ਆਪਣੀ ਪੁਲਸ ਨਾਲ ਪਰ ਆਪਾਂ ਜੇ ਨਾਲ ਖੜਾਂਗੇ ਇਹਨਾਂ ਦੀ ਕੋਈ ਟੋਕਣੀ ਨਹੀਂ ਹੁੰਦੀ ਹੁਣ ਹੋਉ ਨਹੀਂ ਰਿਹਾ ਪੁਲਸ ਨੂੰ ਪੁਲਸ ਨੇ ਪੁਲਸ ਨੂੰ ਨਹੀਂ ਬਖਸਿਆ ਹੋਰ ਇਤੋਂ ਵੱਧੋ ਪਏ ਇਹਨਾਂ ਨੂੰ ਕੀ ਕਹਿ ਸਕਦੇ ਇਤੋਂ ਵੱਡਾ ਮਾਨ ਨਹੀਂ ਮਿਲ ਸਕਦਾ ਮਾਨ ਹੈ ਨਾ ਅਸੀਂ ਮੈਂ ਇੱਕ ਬੇਨਤੀ ਹੋਰ ਕਰ ਰਿਹਾ ਆ ਆਪਣੇ ਨਗਰ ਦੇ ਵਿੱਚੋਂ ਜੇ ਕੋਈ ਬੱਚਾ ਨਸ਼ੇ ਤੇ ਵਧਿਆ ਹੋਇਆ ਉਹ ਛੱਡਣਾ ਚਾਹੇ ਉਹਦੇ ਮਾਪੇ-ਬਾਪ ਨੂੰ ਮੇਰੇ ਵੱਤੋਂ ਔਰ ਪੰਚਾਇਤ ਵੱਲੋਂ ਬੇਨਤੀ ਆ ਵੀ ਉਹਦੀ ਅਸੀਂ ਹਲਫਤ ਕਰਾਂਗੇ ਸਭ ਤੋਂ ਵੱਧ ਉਹਨੂੰ ਕੋਈ ਚੀਜ਼ ਦੀ ਖਾਖ ਦੀ ਲੋੜ ਪਵੇ ਕੋਈ ਘੋੜੀ ਦੀ ਲੋੜ ਪਵੇ ਕੋਈ ਦਵਾਈ ਦੀ ਲੋੜ ਪਵੇ ਜਿੱਥੇ ਸਾਨੂੰ ਕਿਹਾ ਹੁਣ ਅਸੀਂ ਉਹਨਾਂ ਦੇ ਨਾਲ ਵੀ ਜਾਵਾਂਗੇ ਬੱਚੇ ਦਾ ਸਾਥ ਵੀ ਕਰਾਂਗੇ ਪੰਚਾਇਤ ਵੱਲੋਂ ਸਾਡੀ ਇਹ ਹੀ ਬੇਨਤੀ ਆ ਅਸੀਂ ਬਹੁਤ ਬਹੁਤ ਧੰਨਵਾਦ ਜਿਹੜੀ ਮੈਡਮ ਜੀ ਨੇ ਆ ਕੇ ਸਾਡਾ ਮਾਣ ਵਧਾਇਆ ਕਿਉਂਕਿ ਜਿਉਂ ਆ ਕੇ ਮੈਂ ਇਹਨਾਂ ਦਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਦੁਆਰਾ ਫੇਰ ਧੰਨਵਾਦ ਕਰਦਾ ਕਿਹੜਾ ਇੱਕਾ ਬਰੋਲਾ ਕੀਤਾ ਸਾਡੇ ਮੇਰੇ ਵੱਲੋਂ ਆ ਪੰਚਾਇਤ ਵੱਲੋਂ ਨਦਰਦਲਤੀ ਵੱਲੋਂ ਬਹੁਤ ਬਹੁਤ ਧੰਨਵਾਦ ਸਾਰਾ ਸਤਿਕਾਰ ਤੇ ਮਾਨ ਹੈ ਪੰਚਾਇਤ ਦਾ ਭਗਵੰਤ ਸਿੰਘ ਸੀਐਮਏ ਪੰਜਾਬ ਦਾ ਜਿਨ੍ਹਾਂ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ ਅਸੀਂ ਖਾਸ ਕਰਕੇ ਆਪਣੇ ਪਿੰਡ ਦੀ ਤੇ ਬੱਚਿਆਂ ਨੂੰ ਨੌਜਵਾਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਜਾਵੇ ਉਸ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਬਾਕੀ ਜੇ ਫੜ ਵੀ ਲਿਆ ਜਾਵੇ ਤਾਂ ਹੋਰ ਹੀ ਕੋਈ ਜਮਾਨਤ ਨਾ ਕਰਾਵੇ ਉਹਦੇ ਮਗਰ ਨਾ ਕੋਈ ਜਾਵੇ। ਤੋਂ ਇਹ ਸਾਡੀ ਬੇਨਤੀ ਹੈ ਗ੍ਰਾਮ ਪੰਚਾਇਤ ਪਿੰਡ ਦੇ। ਬਸ ਮੈਂ ਇਹ ਕਹਿਣਾ ਚਾਹੁੰਦੇ ਆ ਕਿ ਜੋ ਸਰਪੰਚ ਸਾਹਿਬ ਜੀ ਨੇ ਕੋਈ ਮੈਡਮ ਨੇ ਅਚਲਸਾ ਚਲੌਂਦਾ ਹੋ ਤਵੇ ਆਇਂ ਪੁੱਛਾਇਆ ਕਿ ਉਹ ਲੋਨ ਚ ਪੂਰਾ ਮੁਕਤੀ ਨੂੰ ਕਰਾਣੀ ਕਿ ਜਿਹੜੀ ਸਰਕਾਰ ਉਸ ਅਸ਼ਰੇ ਦੇ ਵਿੱਚ ਕੋਈ ਵੀ ਕਰਨਾ ਚਾਹੁੰਦੀ ਆ ਜਿੰਨਾ ਤੂੰ ਪਾਸ ਰਮਾਂਗੀ ਤਾਂਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਅੱਜ ਦੀ ਨੋਟ ਉਹ ਪੀੜੀ ਹੈ ਉਹ ਇੱਕ ਤਰ੍ਹਾਂ ਦੇ ਰੂਪੇ ਤੁਹਾਡਾ ਸਾਥ ਦੋਗੇ ਤੇ ਤੋ ਉਹਨਾਂ ਦੇ ਨਾਲ ਤੇ ਤਰ੍ਹਾਂ ਐ ਮੈਰਾਟਨ ਖੜੇ ਹੋ ਕੇ ਉਹਨਾਂ ਦੀ ਇਹ ਜੇ ਮਸ਼ਿਆਵਰੇ ਜੋ ਵੀ ਮਤਲਬ ਸੂਨ ਕੀ ਸਾਡੀ ਵੀਰ ਦੀ ਸਰਪੰਚਾ ਨੂੰ ਕਿ ਬਹੁਤ ਵਧੀਆ ਕੀਤਾ ਤੁਹਾਡੇ ਵਿੱਚ ਤੇ ਸਾਡੇ ਬੱਚੇ ਨੇ ਜੋ ਨੌਜਵਾਨ ਸ਼ਾਇਰੀ ਵਿੱਚ ਅੱਜ ਬਹੁਤ ਵਧੀਆ ਹੋਏ ਨੇ ਇਹ ਤੋਂ ਕਚਮ ਦੇ ਲਈ ਬਹੁਤ ਵਧੀਆ ਹਿਸਾਬ ਲਾ ਦਿੱਤਾ ਜੋ ਵੀ ਅਸੀਂ ਇਹਨਾਂ ਲਈ ਖੁਲਾਣਾ ਜੀ ਇਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ ਸ਼ਿਰਕਾ ਮਾਨ ਸਤਿਕਾਰ ਇਹਨਾਂ ਦਾ ਬਹੁਤ ਬਹੁਤ ਸੇਲਾ ਦਾ ਪੂਰਾ ਜੰਦੂਰ ਉਹ ਲੰਡਾ ਕੀ ਜੇ ਸਾਰੇ ਇਕੱਠੇ ਹੋ ਕੇ ਬਾਤ ਵਿਆਖ ਕਰਨੀ ਪਾਇਆ ਹਾਂ ਹਾਂ ਜੀ ਹਾਂ ਜੇ ਸਾਰੇ ਪੈਕੀ ਟਟੋ ਹੋ ਕੇ ਚੱਲਾਂਗੇ ਜੀ ਕੌਸਾ ਜਲਾਜਮਾ ਕੋ ਨਾਲ ਹੈ ਸਰਪੰਚ ਸਾਹਿਬ ਨੰਬਰ ਤੋਂ ਸਾਰੀ ਪਹੁੰਚਾ ਲੰਦਰ ਦਾ ਜਿਹਦਾ ਰੂਪ ਜ਼ਰੂਰ ਹੋ ਸਕਦਾ ਇਹ ਵੱਡੀ ਪੰਚਾਇਤ ਨੇ ਉਪਰਾਲਾ ਕੀਤਾ ਹੈ ਬਹੁਤ ਹੀ ਅੱਛਾ ਉਪਰਾਲਾ ਕੀਤਾ ਜੀ ਇਹਦੇ ਵਿੱਚ ਨਵੀਂ ਆਪਣੇ ਨੌਜਵਾਨ ਪੀੜੀ ਬਹੁਤ ਹੀ ਨਸ਼ੇ ਦੇ ਬਹੁਤ ਹੀ ਖਰਾਬ ਕਰ ਰੱਖੀ ਸੀਗੀ ਅਸੀਂ ਚਾਹੁੰਦੇ ਆ ਵੀ ਸਾਰੇ ਬੰਦੇ ਆਪਣੇ ਤੰਦਰੁਸਤ ਤੇ ਵਧੀਆ ਰਹਿਣ ਜੀ ਇਸ ਲਈ ਅਸੀਂ ਇੱਥੇ ਗਰਾਊਂਡ ਆਰ ਸਭ ਕੁਝ ਪਲਾ ਕੇ ਕਰਾ ਲਿਆ ਸਾਨੂੰ ਲੱਗਦਾ ਕਿ ਸਾਰੇ ਦੇ ਵਿੱਚ ਸੱਚੇ ਪਲਾਹਣੇ ਬਾਰੇ ਮੈਂ ਕਿਹਾ ਜੀ ਬਹੁਤ ਜ਼ਰੂਰ ਜ਼ਰੂਰ ਤਾਈ ਨਾ ਛੇ ਗਰਾਬ ਕਰਨ ਦੀ ਲੋਕਸਾ ਤਾਂ ਜੋ ਬੱਚੇ ਆਪਣੇ ਅੱਗੇ ਤਾਂ ਹੀ ਅੱਗੇ ਉੱਠੜਮਗੇ ਜਾ ਕੇ ਜੀ ਸਾਡੇ ਸਰਪੰਚ ਗੁਰਜੰਟ ਸਿੰਘ ਬਲਦੀ ਜੋ ਉਹਨਾਂ ਨੇ ਅੱਜ ਫੈਸਲਾ ਲੈਂਤਾ ਸਾਨੂੰ ਸਾਰੇ ਪਿੰਡ ਨੂੰ ਬਹੁਤ ਵਧੀਆ ਲੱਗਿਆ ਜੀ ਉਹ ਠੀਕ ਹੈ ਜੀ ਤੇ ਬਾਕੀ ਜੋ ਅੱਜ ਕੱਲ ਦੀ ਪੀੜ੍ਹੀ ਨਸ਼ੇ ਦੇ ਵਿੱਚ ਉੱਤਰੀ ਹੈ ਜੀ ਉਹਨੂੰ ਕੱਢਣ ਦੇ ਮਾਰਿਆ ਨੇ ਅੱਜ ਇਹ ਬੰਗਲਾ ਦਿੱਤਾ ਜੀ ਸਰਪੰਚ ਸਾਹਿਬ ਤੇ ਸਾਡੇ ਮੈਂਬਰ ਸਾਹਿਬਾਂ ਨੇ ਤੇ ਬਾਕੀ ਸਾਡੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਅੱਗੇ ਚੋਣ ਸਾਹਿਬ ਆਏ ਨੇ ਜੀ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ